ਜਿਹੜੇ ਜਿਹੜੇ ਲੋਕ ਛੋਟੀ ਮੋਟੀ ਗੱਲ ਤੋਂ ਦਿਲ ਦੇ ਵਿੱਚ ਰੰਜਿਸ਼ ਰੱਖ ਕੇ ਘੁੰਮਦੇ ਰਹਿੰਦੇ ਹਨ, ਉਹ ਲੋਕ ਜ਼ਰੂਰ ਵੇਖ ਲੈਣ ਸ਼੍ਰੀ ਮੁਕਤਸਰ ਸਾਹਿਬ ਦੀ ਇਹ ਵੀਡੀਓ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਛੋਟੀ ਮੋਟੀ ਰੰਜਿਸ਼ ਅਤੇ ਲੜਾਈ ਝਗੜਿਆਂ ਨਾਲ ਕਿਵੇਂ ਪਰਿਵਾਰਾਂ ਦੇ ਪਰਿਵਾਰ ਰੁਲਣ ਦੇ ਲਈ ਮਜਬੂਰ ਹੋ ਜਾਂਦੇ ਹਨ। ਵੀਡੀਓ ਪੂਰੀ ਸੁਣਨ ਤੋਂ ਪਹਿਲਾਂ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਲੋਕ ਅਵੇਅਰ ਹੋ ਸਕਣ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੀ ਹਿਰਾਸਤ ਵਿੱਚ ਆਓ ਪਤੀ ਪਤਨੀ ਹਨ, ਜਿਨ੍ਹਾਂ ਦਾ ਪਿੰਡ ਬੂੜਾ ਗੁੱਜਰ ਦੇ ਜਗਦੇਵ ਸਿੰਘ ਨਾਲ ਝਗੜਾ ਚੱਲਦਾ ਸੀ ਅਤੇ ਪਹਿਲਾਂ ਵੀ ਕਈ ਵਾਰ ਝਗੜਾ ਹੋ ਚੁੱਕਿਆ ਸੀ, ਪਰੰਤੂ ਇਸ ਵਾਰ ਝਗੜਾ ਅਜਿਹਾ ਹੋਇਆ ਕਿ ਇਸ ਜੋੜੇ ਨੇ ਲੱਕੜ ਦੇ ਡੰਡੇ ਨਾਲ ਜਗਦੇਵ ਸਿੰਘ ਨੂੰ ਜ਼ਖਮੀ ਕਰ ਦਿੱਤਾ, ਜਿਸ ਕਾਰਨ ਹਸਪਤਾਲ ਵਿੱਚ ਹੁਣ ਜਗਦੇਵ ਸਿੰਘ ਦੀ ਮੌਤ ਹੋ ਗਈ। ਪੁਲਿਸ ਵੱਲੋਂ ਆਧੁਨਿਕ ਢੰਗ ਤਰੀਕਿਆਂ ਦੀ ਵਰਤੋਂ ਕਰਦਿਆਂ ਅੰਗਰੇਜ਼ ਸਿੰਘ ਅਤੇ ਉਸ ਦੀ ਪਤਨੀ ਮਨਪ੍ਰੀਤ ਕੌਰ ਨੂੰ ਵਾਰਦਾਤ ਵਿੱਚ ਵਰਤੇ ਲੱਕੜ ਦੇ ਡੰਡੇ ਸਮੇਤ ਕਾਬੂ ਕੀਤਾ ਹੈ। ਪੁਲਿਸ ਵੱਲੋਂ ਅੰਗਰੇਜ਼ ਸਿੰਘ ਅਤੇ ਪਤਨੀ ਮਨਪ੍ਰੀਤ ਕੌਰ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਮਿਤੀ 20/4/24 ਨੂੰ ਪਿੰਡ ਬੂੜਾ ਗੁੱਜਰ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਨੂੰ ਉਹਨਾਂ ਦੇ ਗੁਆਂਢੀਆਂ ਵੱਲੋਂ ਲੱਕੜ ਦੇ ਦਸਤੇ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜੋ ਕਿ ਦੌਰਾਨੇ ਇਲਾਜ ਪੀਜੀਆਈ ਵਿੱਚ 29 ਤਰੀਕ ਨੂੰ, 29/4 ਨੂੰ ਉਹਦੀ ਡੈਥ ਹੋ ਗਈ, ਜਿਸ ਤੇ ਮੁਕੱਦਮਾ ਨੰਬਰ 76 ਅੰਡਰ ਸੈਕਸ਼ਨ 302, 34 IPC ਥਾਣਾ ਸਦਰ ਸ਼੍ਰੀ ਮੁਕਤਸਰ ਸਾਹਿਬ ਦਰਜ ਹੋਇਆ। ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਉਸ ਦੀ ਪਤਨੀ ਮਨਪ੍ਰੀਤ ਕੌਰ ਗ੍ਰਿਫਤਾਰ ਹੋਏ ਨੇ।
ਹੋਰ ਵੀ ਕੋਈ ਮਤਲਬ ਕਿ ਜਿਹੜਾ ਹੈਗਾ ਇਹਨਾਂ ਦੇ ਨਾਲ ਬੰਦੇ ਦੀ ਕੋਈ?
ਨਹੀਂ, ਇਹ ਦੋਨੋਂ ਹਸਬੈਂਡ ਵਾਈਫ ਹੀ ਸੀਗੇ।
ਸਰ, ਜਿਹੜਾ ਹੈਗਾ ਆਦਮੀ ਦੀ ਡੈਥ ਹੋਈ ਹੈ, ਉਹਨਾਂ ਨਾਲ ਕੋਈ ਪੁਰਾਣੀ
ਹਾਂਜੀ, ਇਹਨਾਂ ਦੇ ਆਪਸ ਚ ਗੁਆਂਢੀ ਸੀਗੇ। ਪਹਿਲਾਂ ਵੀ ਇੱਕ ਵਾਰੀ ਝਗੜਾ ਹੋਇਆ ਸੀ ਤੇ ਉਦਣ ਇਹਨਾਂ ਨੇ ਲੱਕੜ ਦੇ ਦਸਤੇ ਨਾਲ ਜ਼ਿਆਦਾ ਵਾਰ ਕਰਕੇ ਉਹਦੇ ਸਿਰ 'ਚ ਇਹੋ ਜਿਹੀ ਸੱਟ ਵੱਜੀ ਕਿ ਉਹਦੀ ਦੌਰਾਨੇ ਇਲਾਜ ਡੈਥ ਹੋ ਗਈ।
ਸਰ, ਉਦੋਂ ਬਣਿਆ ਜੀ ਘਟਨਾ ਨੂੰ ਅੰਜਾਮ ਦੇਣ ਦਾ?
ਮ੍ਰਿਤਕ ਇਕੱਲਾ ਸੀਗਾ। ਪੁਰਾਣੀ ਰੰਜਿਸ਼, ਲੜਾਈ ਝਗੜਾ ਇਹਨਾਂ ਦਾ, ਗੁਆਂਢ ਚ ਰਹਿੰਦੇ ਸੀ ਆਪਸ ਚ, ਪੁਰਾਣੀ ਰੰਜਿਸ਼ ਸੀਗੀ ਇਹਨਾਂ ਦੀ ਤੇ ਉਦਣ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਚ ਬਹਿਸ ਹੋਈ ਤੇ ਉਹਨਾਂ ਨੇ ਇਹਦੇ ਘਰ 'ਚ ਐਂਟਰ ਕਰਕੇ ਤੇ ਲੱਕੜ ਦੇ ਦਸਤੇ ਨਾਲ ਉਹਦੇ ਤੇ ਵਾਰ ਕੀਤੇ।
ਕੀ ਕੀ ਧਾਰਾ ਲੱਗੀ ਸਰ?
302, 34।
ਸਰ, ਉਹ ਵੈਪਨ ਵਗੈਰਾ ਜਿਹੜੇ ਵਰਤੇ?
ਹਾਂਜੀ, ਉਹ ਵੈਪਨ ਰਿਕਵਰ ਹੋ ਗਿਆ ਜੀ, ਲੱਕੜ ਦਾ ਦਸਤਾ ਸੀ, ਉਹ ਰਿਕਵਰ ਹੋ ਗਿਆ।
ਘਰ ਵਿੱਚ ਮਤਲਬ ਕਿ ਉਹ ਨਹੀਂ ਧਾਰਾ ਲੱਗੀ 452 ਵਗੈਰਾ?
ਉਹ ਦੌਰਾਨੇ ਤਫਤੀਸ਼ ਅੱਗੇ ਵਾਧਾ ਹੋ ਜਾਏਗਾ ਜੀ ਜੁਰਮ ਦਾ। ਇਨੀਸ਼ੀਅਲੀ FIR 302 ਚ ਦਿੱਤੀ ਉਹਦੀ ਡੈਥ ਤੇ।
ਸਰ, ਇਹ ਬੰਦੇ ਗ੍ਰਿਫਤਾਰ ਕਦੋਂ ਹੋਏ ਆ ਤੇ ਅੱਗੇ ਇਹਨਾਂ ਦੀ ਮਤਲਬ ਪੁਲਿਸ ਕਸਟਡੀ ਦਾ ਸਾਨੂੰ ਥੋੜਾ ਜਿਹਾ ਵੇਰਵਾ ਦੇ ਸਕਦੇ ਹੋ?
ਇਹ ਪੇਸ਼ ਕੀਤੇ ਸੀ, 2 ਦਿਨ ਰਿਮਾਂਡ ਤੇ ਸੀਗੇ, ਅੱਜ ਇਹ ਦੁਬਾਰਾ ਪੇਸ਼ ਕਰਨੇ ਆ ਅਦਾਲਤ 'ਚ ਤੇ ਅਸੀਂ ਜੁਡੀਸ਼ੀਅਲ ਰਿਮਾਂਡ ਹੀ ਲਿਖਾਂਗੇ ਇਹਨਾਂ ਦਾ।